ਅਕਾਲੀ ਰਾਜ ਵਾਂਗ ਕਾਂਗਰਸ ਵੀ ਪੰਚਾਇਤੀ ਚੋਣਾਂ 'ਚ ਕਰ ਰਹੀ ਹੈ ਧੱਕੇਸ਼ਾਹੀ: ਖਹਿਰਾ। ਆਮ ਆਦਮੀ ਪਾਰਟੀ ਦੇ ਬਾਗੀ ਵਿਧਾਇਕ ਸੁਖਪਾਲ ਸਿੰਘ ਖਹਿਰਾ ਨੇ ਅੱਜ ਆਪਣੇ ਵਿਧਾਨ ਸਭਾ ਹਲਕਾ ਭੁਲੱਥ ਵਿਖੇ ਆਪਣੇ ਪਿੰਡ ਰਾਮਗੜ੍ਹ ਵਿੱਚ ਆਪਣੀ ਵੋਟ ਦਾ ਇਸਤੇਮਾਲ ਕੀਤਾ। ਉਪਰੰਤ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਅਕਾਲੀ ਰਾਜ ਵਾਂਗ ਕਾਂਗਰਸ ਵੀ ਇਹਨਾਂ ਪੰਚਾਇਤੀ ਚੋਣਾਂ ਵਿੱਚ ਧੱਕੇਸ਼ਾਹੀ ਕਰ ਰਹੀ ਹੈ।
ਪਿੰਡ 'ਚ ਨਿਵੇਕਲੀ ਲੜਾਈ ਆ। ਇੱਥੇ ਜਗੀਰ ਕੌਰ ਤੇ ਰਾਣਾ ਗੁਰਜੀਤ, ਕਾਂਗਰਸ ਤੇ ਅਕਾਲੀ ਦਲ ਇਕੱਠੇ ਹੋ ਕੇ ਸਾਡੇ ਖਿਲਾਫ ਲੱਗੇ ਹੋਏ ਨੇ, ਪਰ ਵਾਹਿਗੁਰੂ ਦੀ ਕਿਰਪਾ ਨਾਲ ਲੋਕ ਬਹੁਤ ਸਮਝਦਾਰ ਨੇ। ਉਹ ਅਕਾਲੀਆਂ ਨੇ 10 ਸਾਲ ਜਿਸ ਢੰਗ ਦੇ ਨਾਲ ਜ਼ਮੀਨੀ ਜਮਹੂਰੀਅਤ ਦਾ ਘਾਣ ਕੀਤਾ ਸੀ, ਕਤਲ ਕੀਤਾ ਸੀ, ਹਾਈਜੈਕ ਕੀਤਾ ਸੀਗਾ, ਕਾਂਗਰਸ ਨੇ ਉਹਨੂੰ ਵੀ ਉਹਦਾ ਵੀ ਰਿਕਾਰਡ ਤੋੜ ਦਿੱਤਾ ਵਾ। 28,000 ਨੋਮੀਨੇਸ਼ਨ ਪੇਪਰਸ ਰਿਜੈਕਟ ਹੋਏ ਨੇ ਕਾਂਗਰਸ ਦੇ ਰਾਜ ਵਿੱਚ ਔਰ ਕੋਈ ਸਬਕ ਨਹੀਂ ਸਿੱਖਿਆ ਅਮਰਿੰਦਰ ਸਿੰਘ ਜੀ ਨੇ, ਕੋਈ ਫੇਅਰਨੈਸ ਦਾ ਸਬਕ ਨਹੀਂ ਸਿੱਖਿਆ। ਜਿੱਦਾਂ ਅਕਾਲੀ ਚਾਹੁੰਦੇ ਸੀਗੇ 13,000 ਦਾ 13,000 ਪੰਚਾਇਤ ਸਰਪੰਚ ਸਾਡਾ ਹੀ ਬਣੇ, ਬਿਲਕੁਲ ਉਸ ਰਾਹ ਦੇ ਉੱਤੇ ਕਾਂਗਰਸ ਤੁਰੀ ਹੋਈ ਹੈ। ਇਹਨਾਂ 'ਚ ਕੋਈ ਟੋਲਰੈਂਸ ਨਹੀਂ ਹੈ। ਚਾਹੁੰਦੇ ਕਿ ਸਾਰੀਆਂ ਪੰਚਾਇਤਾਂ ਇਕੱਲੀਆਂ ਕਾਂਗਰਸ ਦੀਆਂ ਬਣਨ। ਉਸ ਦੀ ਪੂਰਤੀ ਲਈ ਪੁਲਿਸ ਦਾ ਦੁਰਉਪਯੋਗ ਹੋ ਰਿਹਾ। ਤੁਸੀਂ ਦੱਸਿਆ ਕਿ ਫਿਰੋਜ਼ਪੁਰ ਵਿੱਚ ਕਿੰਨੇ ਬੈਲਟ ਬਾਕਸਸ ਚੁੱਕ ਕੇ ਭੱਜ ਗਏ ਨੇ ਜਾਂ ਰਿਗਿੰਗ ਹੋ ਰਹੀ ਆ ਜਾਂ ਪਹਿਲਾਂ ਨੋਮੀਨੇਸ਼ਨ ਰਿਜੈਕਟ ਕੀਤੀਆਂ। ਇਹ ਅਮਰਿੰਦਰ ਸਿੰਘ ਦੀ ਬਹੁਤ ਵੱਡੀ ਗਲਤੀ ਆ। ਉਹਨਾਂ ਨੇ ਗ੍ਰਾਸ ਰੂਟ ਡੈਮੋਕ੍ਰੇਸੀ ਨੂੰ ਪੰਜਾਬ ਵਿੱਚ ਇੰਜਰ ਕੀਤਾ ਵਾ। ਬਲਾਕ ਸਮਿਤੀਆਂ, ਜ਼ਿਲ੍ਹਾ ਪ੍ਰੀਸ਼ਦ, ਮਿਊਨਿਸਪਲ ਕਮੇਟੀਆਂ, ਇਹ ਸਾਰਾ ਫ੍ਰਿਵਲਸ ਚੋਣਾਂ ਹੋਈਆਂ ਨੇ, ਇਹਦੇ 'ਚ ਕੋਈ ਫੇਅਰਨੈਸ ਨਹੀਂ। ਮੈਂ ਮੰਨਣਾ ਵਾ ਕਿ ਪੰਚਾਇਤਾਂ ਦੇ ਕੋਲ ਅਧਿਕਾਰ ਹੀ ਕੋਈ ਨਹੀਂਗਾ। ਜਿਹੜਾ 73rd ਤੇ 74th amendment ਸੀ ਪੰਚਾਇਤੀ ਰਾਜ ਐਕਟ the, government of India ਨੇ ਕੀਤੀ ਸੀ, ਪਾਰਲੀਮੈਂਟ ਨੇ, ਉਹਨੂੰ ਲਾਗੂ ਨਹੀਂ ਕੀਤਾ ਪੰਜਾਬ ਦੇ ਵਿੱਚ। ਉਸ ਅਨੁਸਾਰ ਪੰਚਾਇਤਾਂ ਨੂੰ ਅਧਿਕਾਰ ਮਿਲਣੇ ਸੀ, ਸਕੂਲਾਂ ਦੀ ਸੁਪਰਵਿਜ਼ਨ, ਹਸਪੀਟਲ ਦੀ ਸੁਪਰਵਿਜ਼ਨ, ਸਰਕਾਰੀ ਜੋ ਵੀ ਕੰਮ ਪਿੰਡ 'ਚ ਹੁੰਦਾ ਉਹ ਸਰਪੰਚ ਦੀ, ਪੰਚਾਇਤ ਦੀ ਮਰਜ਼ੀ ਦੇ ਨਾਲ ਹੁੰਦਾ। ਲੇਕਿਨ ਅੱਜ ਦੀ ਡੇਟ ਵਿੱਚ ਉਹਨਾਂ ਨੂੰ ਸਰਪੰਚ ਨੂੰ ਪੁੱਛਦਾ ਹੀ ਕੋਈ ਨਹੀਂਗਾ, ਨਾ ਹੀ ਬਲਾਕ ਸਮਿਤੀ ਮੈਂਬਰ ਦੀ ਕੋਈ ਵੈਲਿਊ ਆ, ਨਾ ਜ਼ਿਲ੍ਹਾ ਪ੍ਰੀਸ਼ਦ ਦੀ ਕੋਈ ਵੈਲਿਊ ਆ। ਇਹ ਜਾਣ ਕੇ ਨਹੀਂ ਹੋਣ ਦਿੰਦੇ ਪੋਲੀਟੀਕਲ ਲੀਡਰ ਤੇ ਐਮਐਲਏ, ਕਿਉਂਕਿ ਫਿਰ ਉਹਨਾਂ ਦੇ ਅਧਿਕਾਰ ਖੁੱਸਦੇ ਨੇ। ਜੇ ਇਹ ਸਾਰੇ ਅਧਿਕਾਰ ਸਰਪੰਚਾਂ ਕੋਲ ਚਲ ਜਾਣ ਤੇ ਐਮਐਲਏ ਨੂੰ ਕਿਹਨੇ ਪੁੱਛਣਾ ਵਾ? ਪਰ ਇਹ ਬਹੁਤ ਮਾੜੀ ਗੱਲ ਆ, ਮੰਦਭਾਗੀ ਗੱਲ ਆ ਔਰ ਅਮਰਿੰਦਰ ਸਿੰਘ ਨੇ ਟਾਈਮਿੰਗ ਬੜੀ ਗਲਤ ਚੁਣੀ ਆ। ਸਾਹਿਬਜ਼ਾਦਿਆਂ ਦਾ ਸੋਗ ਦਾ ਹਫਤਾ ਸੀਗਾ, ਉਹਨਾਂ ਦੀ ਲਾਸਾਨੀ ਕੁਰਬਾਨੀ ਨੂੰ ਛੋਟਿਆਂ ਕੀਤਾ ਕਾਂਗਰਸ ਸਰਕਾਰ ਨੇ ਇਹਨਾਂ ਦਿਨਾਂ ਵਿੱਚ ਇਲੈਕਸ਼ਨਾਂ ਕਰਾ ਕੇ, ਕਿਉਂਕਿ ਜਿੰਨਾ ਇਸ ਵਾਰ ਸ਼ਰਾਬ ਚੱਲੀ ਆ ਪੰਜਾਬ ਦੇ ਵਿੱਚ, ਸ਼ਾਇਦ ਹੀ ਕਦੀ ਚੱਲਦੀ ਹੋਵੇ। ਇੱਕ ਪਾਸੇ ਸਾਹਿਬਜ਼ਾਦਿਆਂ ਦੀ ਕੁਰਬਾਨੀ, ਇੱਕ ਪਾਸੇ ਸ਼ਰਾਬ ਦੀਆਂ ਨਦੀਆਂ, ਬਹੁਤ ਮਾੜੀ ਗੱਲ ਕੀਤੀ ਹੈ। ਔਰ ਸਭ ਤੋਂ ਲਾਸਟ ਮੈਂ ਕਹਿਣਾ ਚਾਹੁੰਦਾ ਵਾਂ ਕਿ ਜਦ ਤੱਕ ਤੁਸੀਂ ਅਧਿਕਾਰ ਨਹੀਂ ਦਿਓਗੇ ਗ੍ਰਾਮ ਪੰਚਾਇਤ 'ਚ, ਉਨੀ ਦੇਰ ਤੱਕ ਇੱਥੇ ਕੋਈ ਮੀਨਿੰਗਫੁਲ ਡਿਵੈਲਪਮੈਂਟ ਨਹੀਂ ਹੋ ਸਕਦੀ। ਔਰ ਜਿੰਨਾ ਡਿਵੈਲਪਮੈਂਟ ਦਾ ਇਸ ਵਕਤ ਦਾ ਮਾਡਲ ਆ, ਉਹ ਟੋਟਲ ਕਰਪਸ਼ਨ ਆ, ਟੋਟਲ। ਔਰ ਪਿੰਡਾਂ 'ਚ ਅੱਜ 70 ਸਾਲਾਂ ਦੀ ਆਜ਼ਾਦੀ ਤੋਂ ਬਾਅਦ ਹਲੇ ਗਲੀਆਂ ਨਾਲੀਆਂ ਨਹੀਂ ਬਣਾ ਸਕੇ, ਕਿਉਂਕਿ ਪੈਸਾ ਆਈ ਜਾਂਦਾ ਵਾ, ਖਾਈ ਜਾਂਦੇ, ਆਈ ਜਾਂਦਾ, ਖਾਈ ਜਾਂਦੇ, ਜਿਹਦੇ ਕਰਕੇ ਸਾਡੀ ਸਟੇਟ 2.5 ਲੱਖ ਕਰੋੜ ਰੁਪਏ ਦੀ ਕਰਜ਼ਈ।